ਉਹ ਇਹ ਕੋਈ ਛੋਟੀ ਜਿਹੀ ਕਾਰ ਨਹੀਂ ਜੇ ਹੋਣੀ, ਇਹ ਛੋਟੀ ਜਿਹੀ ਕਾਰ ਨਹੀਂ ਹੋਣੀ ਕਿ ਜਿਹੜੀ ਕਿ ਕਿਲ੍ਹੇ ਵਾਲਾ। ਮਹਾਰਾਜ ਜੀ ਨੇ ਸਾਨੂੰ ਦੱਸਿਆ ਕਿ ਅਸੀਂ ਜਦੋਂ ਵੀ ਦੁਨੀਆ ਤੇ ਆਏ ਹਾਂ, ਉਦੋਂ ਹੀ ਉਹ ਕੌਤਕ ਕੀਤਾ ਕਿ ਦੁਨੀਆ ਨੂੰ ਹੈਰਾਨ ਕੀਤਾ। ਤੇ ਜਿਹੜਾ ਹੁਣ ਕਰਨਾ, ਇਹਦੇ ਬਾਰੇ ਬਹੁਤ ਕੁਝ ਲਿਖਿਆ, ਕੋਈ ਥੋੜ੍ਹਾ ਕੁਝ ਨਹੀਂ ਲਿਖਿਆ। ਆਹ ਜਿਹੜਾ ਲਿਖਿਆ ਜੇ ਨਾ, ਵੇਖੋ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਇੱਕ ਤੁਕ ਲਿਖੀ ਹੈ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜਿਹੜੇ ਕੋਈ ਵਿਦਵਾਨ ਨੇ, ਜਿਨ੍ਹਾਂ ਦਾ ਕੋਈ ਥੋੜ੍ਹੀ ਜਿਹੀ ਬਾਣੀ ਦਾ ਅਭਿਆਸ ਹੈ, ਉਹ ਮੇਰੇ ਬਚਨ ਨੂੰ ਜਰਾ ਕੁ ਧਿਆਨ ਨਾਲ ਸੁਣਨ। ਇਸ ਤੁਕ ਦਾ ਅਰਥ ਹੁਣ ਇਸ ਤੁਕ ਦਾ ਅਰਥ ਹੁਣ ਸਿੱਧ ਹੋਣ ਦਾ ਸਮਾਂ ਆਇਆ। ਅਜੇ ਇਸ ਤੁਕ ਦਾ ਹੋਰ ਅਰਥ ਕਰ ਕਰਕੇ ਹੀ ਜਿਹੜਾ ਮੈਂ ਦੱਸ ਹੀ ਦੇਣਾ। ਇਹ ਤੁਕ ਦਾ ਅਰਥ ਇਹ ਸਾਰਿਆਂ ਵਿਦਵਾਨਾਂ, ਸਾਰਿਆਂ ਗੁਰੂ ਗਿਆਨੀਆਂ ਨੇ ਕੀ ਅਰਥ ਦਿਆ ਕਿ ਆਪੇ ਹੀ ਅੰਮ੍ਰਿਤ ਛਕਾਇਆ ਤੇ ਆਪੇ ਹੀ ਛਕਿਆ। ਇੱਥੇ ਹੀ ਇਸ ਅਰਥ ਤੇ ਲੈ ਗਏ ਨੇ। ਇਹ ਅਰਥ ਨਹੀਂ, ਨਾ, ਨਾ, ਇਹ ਅਰਥ ਪਤਾ ਤੇ ਕੀ ਹੈ? ਇਹ ਅਰਥ ਇਹ ਵੇ ਕਿ ਹਜ਼ੂਰ ਦਸਮ ਪਾਤਸ਼ਾਹ ਨੇ ਜਿਹੜਾ ਕੌਤਕ ਚਮਕੌਰ ਸਾਹਿਬ ਦੀ ਗੜ੍ਹੀ 'ਚ ਕੀਤਾ, ਕੀ ਕਿ ਜਦੋਂ 40 ਸਿੱਖਾਂ ਨੇ ਜੰਗ ਕਰਦਿਆਂ ਕਰਦਿਆਂ, ਸ਼ਹੀਦੀਆਂ ਪਾਉਂਦਿਆਂ ਪਾਉਂਦਿਆਂ 30 ਸਿੱਖ ਸ਼ਹੀਦ ਹੋ ਗਏ ਤੇ 10 ਰਹਿ ਗਏ। ਤੇ ਉਸ ਵਕਤ ਭਾਈ ਦਇਆ ਸਿੰਘ ਜਿਹੜੇ ਪੰਜਾਂ ਪਿਆਰਿਆਂ ਚੋਂ ਸਨ, ਉਹਨਾਂ ਨੇ ਇੱਕ ਬਨੌਤ ਬਣਾਈ ਕਿ ਇੰਜ ਕਰੀਏ ਕਿ ਮਹਾਰਾਜ ਜੀ ਨੂੰ ਕਿਸੇ ਤਰੀਕੇ ਨਾਲ ਅੱਧ ਰਾਤ ਆਖੀਏ, ਇੱਥੋਂ ਨਿਕਲ ਜਾਓ। ਇਹਨਾਂ ਨੇ ਸਾਡਾ ਬਚਨ ਮੰਨਣਾ ਨਹੀਂ, ਪਰ ਐਸੀ ਬਨੌਤ ਬਣਾਈਏ ਜਿਹੜੀ ਕਿ ਉਹਨਾਂ ਨੂੰ ਮੰਨਣਾ ਪਏ। ਉਹ ਇਹ ਬਨੌਤ ਬਣਾਈ ਗਈ ਕਿ ਦਸਮ ਪਾਤਸ਼ਾਹ ਕਾ ਬਚਨ ਹੈ ਕਿ ਪੰਜ ਰਹਿਤ ਮਰਿਆਦਾ ਵਾਲੇ ਸਿੱਖਾਂ ਦਾ ਬਚਨ ਮੈਨੂੰ ਹੀ ਮੰਨਣਾ ਪੈਂਦਾ। ਭਾਈ ਦਇਆ ਸਿੰਘ ਜੀ ਪੰਜ ਸਿੱਖ ਲੈ ਕੇ ਸਾਹਿਬਾਂ ਦੇ ਕੋਲ ਗਏ। ਕਹਿਣ ਲੱਗੇ ਸਾਹਿਬਾਂ ਅੱਗੇ ਕਿ ਮਹਾਰਾਜ ਜੀ, ਅਸੀਂ ਕਿੰਨੇ ਆਂ?
ਸਾਹਿਬ ਆਂਹਦੇ ਨੇ, ਪੰਜ ਪੰਜੇ ਪੰਜ ਹੋ। ਅਖੇ ਸਾਡੀ ਰਹਿਤ ਮਰਿਆਦਾ ਪੂਰੀ ਏ? ਅਖੇ ਪੂਰੀ ਏ। ਆਖਣ ਲੱਗੇ, ਫੇਰ ਤੁਹਾਡਾ ਹੁਕਮ ਏ ਕਿ ਬਚਨ ਏ ਤੁਹਾਡਾ ਕਿ ਪੰਜ ਸਿੱਖ ਰਹਿਤ ਮਰਿਆਦਾ ਵਾਲੇ ਜਿਹੜਾ ਕੋਈ ਬਚਨ ਜਾਂ ਹੁਕਮ ਕਰਨ, ਉਹ ਮੈਨੂੰ ਵੀ ਮੰਨਣਾ ਪੈਂਦਾ। ਤੇ ਫੇਰ ਅਸੀਂ ਤੁਹਾਨੂੰ ਹੁਕਮ ਦਿੰਦੇ ਹਾਂ। ਭਾਈ ਦਇਆ ਸਿੰਘ ਜੀ ਆਂਹਦੇ ਨੇ, ਅਸੀਂ ਤੁਹਾਨੂੰ ਹੁਕਮ ਦਿੰਦੇ ਹਾਂ ਕਿ ਅੱਜ ਰਾਤ ਤੁਸੀਂ ਇੱਥੋਂ ਨਿਕਲ ਜਾਓ। ਸਾਹਿਬ ਬੜੇ ਜੋਸ਼ ਚ ਆ ਗਏ, ਬੜੇ ਜੋਸ਼ ਚ ਆ ਕੇ ਕਹਿੰਦੇ ਨੇ, ਐਸਾ ਹੁਕਮ ਕਰਕੇ ਤੁਸੀਂ ਮੈਨੂੰ ਕੀ ਜਾਣਦੇ ਹੋ? ਤੁਸੀਂ ਮੈਨੂੰ ਕੀ ਜਾਣਦੇ ਹੋ? ਸਾਹਿਬਾਂ ਨੇ ਇਤਿਹਾਸ ਲਿਖਿਆ ਕਿ ਗੁਰੂ ਨਾਨਕ ਨੂੰ 100 ਮਣ ਸ਼ੱਕਰ ਮਿਲੀ, 100 ਮਣ ਪੱਕਾ। ਨਵਾਂ ਪਾਤਸ਼ਾਹੀਆਂ ਪਰ ਕਿਸੇ ਨਾ ਵਰਤੀ। ਦਸਵੇਂ ਪਾਤਸ਼ਾਹ ਨੂੰ ਜਦੋਂ ਕਿਹਾ ਕਿ ਤੁਸੀਂ ਅੱਜ ਇੱਥੋਂ ਰਾਤ ਨੂੰ ਨਿਕਲ ਜਾਓ, ਤੇ ਉਹ 100 ਮਣ ਦੇ ਵਿੱਚੋਂ ਸਾਹਿਬ ਰੰਗ ਚ ਆ ਕੇ ਉਹਦੇ ਵਿੱਚੋਂ ਇੱਕ ਪਾ ਵਰਤੀ। ਹਜ਼ੂਰ ਕਹਿਣ ਲੱਗੇ, ਇੱਕ ਪਾ ਸ਼ੱਕਰ ਖਾਂ ਇਸ ਕਰਕੇ ਕਿ ਇਸ ਪੰਜੇ ਮੈਨੂੰ ਕਾਇਰ ਬਣਾਉਂਦੇ ਨੇ, ਮੈਂ ਇਹਨਾਂ ਨੂੰ ਕੱਲਿਆਂ ਛੱਡ ਕੇ ਆਪਣੀ ਜਾਨ ਬਚਾਵਾਂ, ਇਹ ਨਹੀਂ। ਇਸ ਕਰਕੇ ਉਹ ਪਾ ਸ਼ੱਕਰ ਵਰਤੀ। ਕੀ ਕੀਤਾ? ਇੱਕ ਤੀਰ ਛੱਡਿਆ, ਤੀਰ ਛੱਡਿਆ, ਤੀਰ ਜਿੱਧਰ ਗਿਆ ਗਲੀ ਪੈ ਗਈ, 10,000 ਤੁਰਕ ਮਰ ਗਿਆ। ਕਹਿਣ ਲੱਗੇ, ਮੈਨੂੰ ਕੀ ਜਾਣਦੇ ਹੋ? ਉਹ ਸ਼ੱਕਰ ਵਿਖਾਇਆ ਇਸ ਕਰਕੇ ਕਿ ਤੁਸੀਂ ਮੈਨੂੰ ਜਾਣਦੇ ਕੀ ਹੋ? ਪਰ ਆਖਣਗੇ, ਨਹੀਂ, ਦੂਜਾ ਬਚਨ ਵੀ ਮੈਂ ਮੰਨ ਲੈਣਾ। ਦੂਜਾ ਕੀ? ਕਿ ਤੁਹਾਡਾ ਜਿਹੜਾ ਪੰਜਾਂ ਦਾ ਉਹ ਬਚਨ ਮੈਂ ਮੰਨਣਾ। ਸਾਹਿਬਾਂ ਨੇ ਕੌਤਕ ਕੀਤਾ। ਕੌਤਕ ਕੀ ਕੀਤਾ ਕਿ ਉੱਥੇ ਗੁਰੂ ਕੇ ਸਿੱਖ, ਇਤਿਹਾਸ ਗਵਾਹ ਹੈ, ਉਹਨਾਂ ਦੀ ਸ਼ਕਲ ਦਸਮ ਪਾਤਸ਼ਾਹ ਨਾਲ ਮਿਲਦੀ ਸੀ। ਉਹਨਾਂ ਨੂੰ ਸਾਹਿਬਾਂ ਨੇ ਆਪਣਾ ਸਾਰਾ ਬਾਣਾ ਲਾਹ ਕੇ ਪਹਿਨਾਇਆ। ਜਿਨ੍ਹਾਂ ਦੀ ਸ਼ਕਲ ਮਿਲਦੀ ਸੀ ਨਾ ਦਸਮ ਪਾਤਸ਼ਾਹ, ਉਹ ਉਹਨਾਂ ਨੂੰ ਆਪਣਾ ਬਾਣਾ ਸਾਰਾ ਲਾਹ ਕੇ ਪਵਾਇਆ ਆਪ, ਤੇ ਕਲਗੀ ਤੋੜਾ ਲਾਇਆ। ਜਿਹੜਾ ਆਪਣਾ ਕਲਗੀ ਤੋੜਾ, ਇਹ ਇਤਿਹਾਸ ਗਵਾਹ ਹੈ, ਉਹਨਾਂ ਨੂੰ ਕਲਗੀ ਤੋੜਾ ਵੀ ਉਸੇ ਤਰ੍ਹਾਂ ਲਾਇਆ ਜਿਸ ਆਪ ਲਾਉਂਦੇ ਸਨ। ਤੇ ਵੱਡੀ ਗੱਲ ਇਹ ਕੀਤੀ ਕੀ ਕਿ ਜਿਸ ਤਰ੍ਹਾਂ ਨੌ ਪਾਤਸ਼ਾਹੀਆਂ ਜਿਹਨੂੰ ਗੁਰਿਆਈ ਦਿੰਦੇ ਆਏ ਨੇ, ਉਹਨੂੰ ਆਪਣੀ ਗੱਦੀ ਤੇ ਬਹਾਂਦੇ ਰਹੇ ਨੇ, ਤੇ ਉਸ ਸਿੱਖ ਨੂੰ ਆਪਣੀ ਗੱਦੀ ਤੇ ਬਹਾਇਆ। ਤੇ ਗੱਦੀ ਤੇ ਬਹਾਉਣ ਨਾਲ ਉਹਨੂੰ ਆਪਣੀ ਗੁਰਿਆਈ ਚੋਂ ਹਿੱਸਾ ਦਿੱਤਾ।
ਤੇ ਕਿਲ੍ਹੇ ਵਾਲਾ ਪਾਤਸ਼ਾਹ ਕਹਿਣ ਲੱਗਾ, ਉਹ ਜਿਹੜੇ ਸਿੱਖ ਨੂੰ ਗੱਦੀ ਤੇ ਬਹਾਇਆ ਸੀ ਸਨ ਦਸਮ ਪਾਤਸ਼ਾਹ ਨੇ, ਉਹ ਮੈਂ ਸਾਂ।
ਸਤਿ ਸ੍ਰੀ ਅਕਾਲ।
ਇਹ ਤੁਸੀਂ ਸਾਰੇ ਕੋਈ ਐਵੇਂ ਨਹੀਂ, ਤੁਸੀਂ ਸਭ ਵੱਡੇ ਵੱਡੇ ਹੋ, ਕੋਈ ਛੋਟੇ ਨਹੀਂ ਤੁਹਾਡੇ ਚੋਂ।